27 ਕਰੋੜ ਰੁਪਏ ਦੀ ਮੇਰੀ ਮਦਦ ਕੀਤੀ ਜਾਵੇ, ਮੈਂ ਹੱਥ ਜੋੜ ਕੇ ਬੇਨਤੀ ਕਰਦਾ।
7 ਸਾਲ ਦੀ ਉਮਰ ਦੇ ਵਿੱਚ ਬੱਚੇ ਨੂੰ ਲੱਗੀ ਅਜਿਹੀ ਬਿਮਾਰੀ ਕਿ 27 ਕਰੋੜ ਰੁਪਏ ਦਾ ਲੱਗੇਗਾ ਟੀਕਾ। ਪਰਿਵਾਰ ਵਾਲੇ ਲਗਾ ਰਹੇ ਨੇ ਮਦਦ ਦੀ ਗੁਹਾਰ। ਪਰਿਵਾਰ ਵਾਲਿਆਂ ਦਾ ਇਹ ਵੀ ਕਹਿਣਾ ਸੀ ਕਿ ਜੇਕਰ ਅਸੀਂ ਆਪਣਾ ਘਰ-ਬਾਰ ਵੀ ਵੇਚ ਦਈਏ ਤਾਂ ਵੀ ਅਸੀਂ ਬੱਚੇ ਦਾ ਇਲਾਜ ਨਹੀਂ ਕਰਵਾ ਸਕਦੇ। ਆਓ ਜਾਣਦੇ ਹਾਂ ਆਪਾਂ ਸਾਰਾ ਮਾਮਲਾ ਤੇ ਕਰਦੇ ਹਾਂ ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲਬਾਤ। ਪੰਜਾਬ ਦੇ ਵਿੱਚ ਇੱਕ ਨਵੀਂ ਜੈਨੇਟਿਕ ਬਿਮਾਰੀ ਨੇ ਆਪਣੇ ਹੀ ਪੈਰ ਪਸਾਰ ਲਏ ਹਨ। ਇਹ ਨਾਮੁਰਾਦ ਬਿਮਾਰੀ ਛੋਟੇ ਬੱਚਿਆਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਰਹੀ ਹੈ, ਜਿਸ ਨਾਲ ਬੱਚਿਆਂ ਦੇ ਮਸਲਸ ਦੀ ਗਰੋਥ ਹੋਣੀ ਬੰਦ ਹੋ ਜਾਂਦੀ ਹੈ ਤੇ ਉਹ ਚੰਗੀ ਤਰ੍ਹਾਂ ਚੱਲ ਫਿਰ ਨਹੀਂ ਸਕਦੇ। ਉਹਨਾਂ ਦਾ ਸਰੀਰ ਉਹਨਾਂ ਦਾ ਭਾਰ ਝੱਲਣ ਦੇ ਵਿੱਚ ਅਸਮਰੱਥ ਹੋ ਜਾਂਦਾ ਹੈ। ਅਜਿਹੀ ਬਿਮਾਰੀ ਦਾ ਸ਼ਿਕਾਰ ਅਜਨਾਲਾ ਦੇ ਇੱਕ 7 ਸਾਲ ਦਾ ਬੱਚਾ ਗੁਰਲਾਦਬੀਰ ਹੈ, ਜੋ ਕਿ ਬਾਕੀ ਛੋਟੇ ਬੱਚਿਆਂ ਵਾਂਗੂ ਖੇਡ ਨਹੀਂ ਸਕਦਾ ਅਤੇ ਜਿਸ ਦੇ ਨਾਲ ਇਸ ਦਾ ਇਲਾਜ ਦੇ ਲਈ 27 ਕਰੋੜ ਰੁਪਏ ਦਾ ਵਿਲਾਇਤ ਤੋਂ ਮਿਲਣ ਵਾਲਾ ਟੀਕਾ ਲਗਾਉਣ ਦੀ ਸਲਾਹ ਦਿੱਤੀ, ਜੋ ਕਿ ਇਹ ਆਪਣਾ ਸਭ ਕੁਝ ਵੇਚ ਕੇ ਵੀ ਪੂਰਾ ਨਹੀਂ ਕਰ ਸਕਦੇ। ਇਸ ਲਈ ਉਹਨਾਂ ਵੱਲੋਂ ਦਾਨੀ ਸੱਜਣਾ ਨੂੰ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਆਓ ਆਪਾਂ ਉਹਨਾਂ ਦੇ ਪਰਿਵਾਰ ਦੇ ਨਾਲ ਕਰਦੇ ਹਾਂ ਗੱਲਬਾਤ।
ਕੀ ਗੱਲਬਾਤ, ਕੀ ਕਹਿਣਾ ਚਾਹੁੰਦੇ ਹੋ?
ਪਵਨਵੀਰ ਸਿੰਘ ਮੇਰਾ ਨਾਂ ਹੈ, ਮੇਰੇ ਬੇਟੇ ਦਾ ਨਾਂ ਗੁਰਲਾਡਵੀਰ ਸਿੰਘ ਹੈ ਜੀ। ਅਜਨਾਲਾ ਦਾ ਮੈਂ ਰਹਿਣ ਵਾਲਾ ਤੇ ਮੇਰੇ ਬੱਚੇ ਨੂੰ ਭਿਆਨਕ ਬਿਮਾਰੀ ਲੱਗ ਗਈ ਆ ਜੀ। ਇਹਦੇ ਕਰਕੇ ਮੈਨੂੰ ਵੀ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। NRI ਭਰਾ, ਪੰਜਾਬ 'ਚ ਬਹੁਤ ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਉਹ ਇਹ ਹੱਲ ਕਰ ਸਕਦੀਆਂ, ਉਹਨਾਂ ਵਾਸਤੇ ਕੁਛ ਵੀ ਨਹੀਂ ਹੈ ਜੇ ਕੋਈ ਚਾਹਵੇ ਤੇ। 27 ਕਰੋੜ ਰੁਪਏ ਦੀ ਮੇਰੀ ਮਦਦ ਕੀਤੀ ਜਾਵੇ, ਮੈਂ ਹੱਥ ਜੋੜ ਕੇ ਬੇਨਤੀ ਕਰਦਾ।
ਕਿਹਨੇ ਤੁਹਾਨੂੰ ਦੱਸਿਆ ਵੀ ਇੰਨੀ ਵੱਡੀ ਬਿਮਾਰੀ ਹੈ, ਕਿੱਦਾਂ ਪਤਾ ਲੱਗਾ?
ਇਹ ਅਸੀਂ CMC hospital ਗਏ ਸੀ ਤੇ ਉੱਥੋਂ ਸਾਨੂੰ ਉਹਨਾਂ ਨੇ ਦੱਸਿਆ ਵੀ।
ਹੋਰ ਵੀ ਕਿਤੋਂ ਕਰਾਏ ਟੈਸਟ?
ਹਾਂਜੀ ਹਾਂਜੀ, ਪਹਿਲਾਂ ਅਸੀਂ ਬਟਾਲਾ ਰੋਡ ਤੋਂ ਕਰਾਏ ਤੇ ਉਹਨਾਂ ਨੇ ਸਾਨੂੰ ਦੱਸਿਆ ਵੀ CMC ਤੇ ਵੀ ਜਾਓ ਇੱਕ ਵਾਰੀ। CMC ਵਾਲਿਆਂ ਕਿਹਾ ਵੀ ਇਹਦਾ ਇੱਧਰ ਇਲਾਜ ਨਹੀਂ ਹੈਗਾ, ਇਹਦਾ ਅਮਰੀਕਾ 'ਚ ਹੀ ਇਲਾਜ।
ਕਿਸੇ ਵੱਡੇ ਹੋਰ ਵੀ ਹਸਪੀਟਲ ਤੋਂ?
ਹਾਂਜੀ ਹਾਂਜੀ, PGI ਦੇ ਕੋਲ ਆ ਇੱਕ ਸੁਹਾਨਾ ਹਸਪੀਟਲ ਆ ਚੰਡੀਗੜ੍ਹ, ਉੱਥੇ ਵੀ ਗਏ, ਉਹਨਾਂ ਵੀ ਇਹੋ ਕਿਹਾ ਵੀ ਅਮਰੀਕਾ ਇਲਾਜ ਹੈਗਾ ਜੀ, ਇੱਧਰ ਨਹੀਂ ਇਲਾਜ ਹੈਗਾ ਜੀ।
ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਦੇ ਹਾਂ ਵੀ NRI ਭਰਾ, ਪੰਜਾਬ 'ਚ ਬੜੀਆਂ ਬੜੀਆਂ ਵੱਡੀਆਂ ਸੰਸਥਾਵਾਂ ਨੇ, NRI ਵੀ ਬੜੇ ਬੜੇ ਵੱਡੇ ਲੋਕ ਨੇ ਤੇ ਸਾਡੀ ਭੈਣ ਭਰਾਵਾਂ ਅੱਗੇ ਇਹੋ ਬੇਨਤੀ ਆ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਛੋਟਾ ਜਿਹਾ ਬੱਚਾ ਵਾ, ਅਸੀਂ ਇਹਦੇ ਸਹਾਰੇ ਤੇ ਜਿਉਂਦੇ ਆ। ਇਹ ਬਸ 2-3 ਸਾਲ ਹੀ ਹੋ ਰਿਹਾ ਇਹਦੇ ਤੇ, ਜੇ ਨਾ ਇਲਾਜ ਹੋਇਆ ਤੇ ਇਹਨੇ ਫਿਰ ਉੱਕਾ ਹੀ ਮਪੀ ਬਹਿ ਜਾਣਾ ਵਾ।
ਮੇਰਾ ਨਾਮ ਸੁਖਜਿੰਦਰ ਕੌਰ ਆ। ਮੇਰੇ ਬੇਟੇ ਦਾ ਨਾਮ ਗੁਰਲਾਡਵੀਰ ਸਿੰਘ ਆ। ਅਸੀਂ ਅਜਨਾਲਾ ਦੇ ਰਹਿਣ ਵਾਲੇ ਆ, ਅੰਮ੍ਰਿਤਸਰ ਜ਼ਿਲ੍ਹਾ, ਤਹਿਸੀਲ ਅਜਨਾਲਾ। ਮੇਰੇ ਬੇਟੇ ਨੂੰ ਭਿਆਨਕ ਬਿਮਾਰੀ ਆ, ਉਹਦੇ ਮਸਲ ਵੀਕ ਹੋ ਗਏ ਆ ਤੇ ਡਾਕਟਰਾਂ ਨੇ ਇਹੀ ਕਿਹਾ ਆ ਕਿ ਇਹਦਾ ਇਲਾਜ ਇੱਧਰ ਨਹੀਂ ਹੈਗਾ, ਇਹਦਾ ਇਲਾਜ ਅਮਰੀਕਾ ਆ, ਜਿਹੜਾ ਕਿ 27 ਕਰੋੜ ਦਾ ਇੰਜੈਕਸ਼ਨ ਹੈਗਾ ਆ। ਉਹ ਅਸੀਂ ਆਪਣੀ ਪ੍ਰਾਪਰਟੀ ਵੀ ਸਾਰੀ ਵੇਚ ਦਈਏ, ਅਸੀਂ ਨਹੀਂ ਇਲਾਜ ਕਰਾ ਸਕਦੇ। ਤੇ ਹੱਥ ਜੋੜ ਕੇ ਬੇਨਤੀ ਆ ਕਿ ਮੇਰੇ ਬੇਟੇ ਦੀ ਮਦਦ ਕੀਤੀ ਜਾਵੇ। ਸਿਰਫ ਉਹਦੇ ਕੋਲ 3 ਸਾਲ ਹੀ ਆ, 3 ਸਾਲਾਂ ਦੇ ਵਿੱਚ ਜੇ ਇੰਜੈਕਸ਼ਨ ਲੱਗ ਗਿਆ ਠੀਕ ਹੈ, ਜੇ ਨਾ ਲੱਗਾ ਫਿਰ ਉਹਦੇ ਕੋਲ ਚੱਲਿਆ ਨਹੀਂ ਜਾਣਾ।
ਡਾਕਟਰ ਕੀ ਕਹਿੰਦੇ ਆ? 3 ਸਾਲ ਦਾ ਕੀ ਕੀ ਦੱਸਦੇ, 10 ਸਾਲ ਦਾ ਪੀਰੀਅਡ ਦੱਸਦੇ, ਕੀ ਕਹਿੰਦੇ?
ਕਹਿੰਦੇ ਕਿ 10 ਸਾਲ ਤੱਕ ਹੀ ਇੰਜੈਕਸ਼ਨ ਲੱਗਣਾ, ਜੇ 7 ਸਾਲ ਦਾ ਆ, ਜਦੋਂ 10 ਸਾਲ ਦਾ ਇਹ ਹੋ ਗਿਆ, 10 ਸਾਲ ਤੱਕ ਹੀ ਇੰਜੈਕਸ਼ਨ ਜੇ ਲੱਗ ਗਿਆ ਠੀਕ ਹੈ, ਜੇ ਨਹੀਂ ਲੱਗਾ ਤੇ ਫਿਰ ਨਹੀਂ।